ਵੀਰੋ, ਯਾਰਾਂ ਦੋਸਤਾਂ ਕੋਲੋਂ ਬੜਾ ਸਰਵੇ ਕੀਤਾ, ਬੜਾ ਪੁੱਛਿਆ ਇਧਰ ਉਧਰ ਫੋਨ ਲਾ ਕੇ, ਕਿਉਂਕਿ ਯਾਰ ਦੋਸਤ ਝੂਠ ਨਹੀਂ ਬੋਲਦੇ ਹੁੰਦੇ। ਜਿੱਤ ਭਗਵੰਤ ਮਾਨ ਦੀ ਹੋ ਰਹੀ ਆ। ਹੋ ਸਕਦਾ ਕੁਛ ਇੱਕ ਦੋ ਸੀਟਾਂ, ਤਿੰਨ ਸੀਟਾਂ ਤੋਂ ਵੱਧ ਤੋਂ ਵੱਧ ਚਾਰ ਸੀਟਾਂ ਤੋਂ ਕੰਮ ਰਹਿ ਜਾਏ, ਕੋਈ ਇੱਕ ਇੱਕ ਸੀਟ ਦੂਜੇ ਵੀ ਲੈ ਜਾਣ। ਬਾਕੀ ਜਦ ਤੱਕ ਮੈਨੂੰ ਲੱਗ ਰਿਹਾ, ਭਗਵੰਤ ਮਾਨ ਹੀ ਮਤਲਬ ਤੇਰਾਂ ਚੋਂ ਦਸ ਸੀਟਾਂ ਪੱਕੀਆਂ ਆ, ਕਿਉਂਕਿ ਆਮ ਜਨਤਾ ਜਿਹੜੀ ਹੈ ਨਾ, ਜਿੱਦਾਂ ਮੈਂ ਕਿਸੇ ਸੱਜਣ ਮਿੱਤਰ ਨੂੰ ਫੋਨ ਲਾਉਣਾ, ਉਹ ਝੂਠ ਨਹੀਂ ਬੋਲੂਗਾ, ਤੇ ਆਪਣੇ ਸੱਜਣ ਮਿੱਤਰ ਵੀ ਪੜ੍ਹੇ ਲਿਖੇ ਹੀ ਆ ਸਾਰੇ, ਤੇ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਉਸ ਹਿਸਾਬ ਨਾਲ ਲੋਕ ਭਗਵੰਤ ਮਾਨ ਦੇ ਪਿੱਛੇ ਹੈਗੇ ਆ। ਠੀਕ ਆ, ਉਹਦੇ ਕੋਲ ਜ਼ਿਆਦਾ ਪੇਜ ਨਹੀਂ ਬਣੇ ਹੋਏ ਨਕਲੀ, ਜ਼ਿਆਦਾ ਉਹਦੇ ਕੋਲ ਸੋਸ਼ਲ ਮੀਡੀਆ ਨਹੀਂ ਹੈਗਾ। ਜਿਹੜੇ ਦੂਜੇ ਸੱਜਣ ਆ ਸਾਹਮਣੇ ਉਹਦੇ, ਉਹ ਸੋਸ਼ਲ ਮੀਡੀਆ ਤੇ ਪਾ ਕੇ ਭੀੜ ਇਕੱਠੀ ਕਰਕੇ ਤੇ ਸ਼ਾਇਦ ਉਹ ਪ੍ਰਭਾਵ ਪਾ ਸਕਣ, ਪਰ ਜਿਹੜੀ ਇੰਟਰਨਲ ਰਿਐਲਿਟੀ ਰਿਐਲਿਟੀ ਆ, ਉਹ ਇਹੋ ਹੀ ਆ ਵੀ ਭਗਵੰਤ ਮਾਨ ਹੀ ਜਿੱਤਣਾ ਆ। ਤੇ ਵੀਰੋ, ਵਧੀਆ ਗੱਲ ਆ, ਕੰਮ ਤਾਂ ਬੰਦੇ ਨੇ ਬਹੁਤ ਕੀਤੇ, ਪਰ ਉਹ ਜ਼ਿਆਦਾ ਪੀਆਰਸ਼ਿਪ 'ਚ ਨਹੀਂ ਆਇਆ ਤੇ ਆਪਾਂ ਨੂੰ ਪਤਾ ਨਹੀਂ, ਕਿਉਂਕਿ ਆਪਾਂ ਧਰਮਾਂ ਦੇ ਨਾਂ ਤੇ ਛੇਤੀ ਇਕੱਠੇ ਹੋ ਜਾਂਦੇ, ਸਕੂਲ ਦੇ ਨਾਂ ਤੇ ਇਕੱਠੇ ਨਹੀਂ ਹੁੰਦੇ, ਰਾਹ ਦੇ ਨਾਂ ਤੇ ਇਕੱਠੇ ਨਹੀਂ ਹੁੰਦੇ, ਹੈਨਾ? ਪਿੰਡ 'ਚ ਪਾਰਕ ਬਣਾਉਣਾ, ਉਹਦੇ ਨਾਂ ਤੇ ਇਕੱਠੇ ਇਕੱਠੇ ਨਹੀਂ ਹੁੰਦੇ। ਪਿੰਡ 'ਚ ਸੱਥ ਚਾਹੀਦੀ, ਉਹਦੇ ਨਾਂ ਤੇ ਇਕੱਠੇ ਨਹੀਂ ਹੁੰਦੇ, ਹੈਨਾ? ਪਿੰਡ 'ਚ ਨਸ਼ਾ ਵਿਕਦਾ, ਉਹਦੇ ਨਾਂ ਤੇ ਕੋਈ ਇਕੱਠਾ ਨਹੀਂ ਹੁੰਦਾ। ਪਿੰਡ 'ਚ ਕਿਸੇ ਗਲਤ ਜਨਾਨੀ ਨੇ ਗੰਦ ਪਾਇਆ, ਮਾਹੌਲ ਖਰਾਬ ਕਰ ਰਹੀ, ਉਹਦੇ ਨਾਂ ਤੇ ਕੋਈ ਇਕੱਠਾ ਨਹੀਂ ਹੁੰਦਾ। ਸਿਰਫ ਆਪਾਂ ਧਰਮ ਦੇ ਨਾਂ ਤੇ ਇਕੱਠੇ ਹੋਣਾ। ਤੇ ਵੀਰੋ, ਇਹ ਸਾਡਾ ਧਰਮ ਨਹੀਂ ਹੈਗਾ? ਇਹ ਵੀ ਤਾਂ ਸਾਡਾ ਧਰਮ ਹੀ ਹੈ ਨਾ, ਪਿੰਡ ਪਾਰਕ ਬਣਾਉਣੀ, ਸਕੂਲ ਬਣਾਉਣਾ, ਰੋਡ ਬਣਾਉਣਾ, ਰੁੱਖ ਲਾਉਣੇ, ਹੈਨਾ, ਤੇ ਨਸ਼ਾ ਰੋਕਣਾ, ਇਹ ਸਭ ਤੋਂ ਵੱਡਾ ਧਰਮ ਤੇ ਇਹੋ ਹੀ ਆ, ਹੈਨਾ? ਤੇ ਉਹਦੇ ਵਾਸਤੇ ਵੀ ਇਕੱਠੇ ਹੋਇਆ ਕਰੋ। ਬਾਕੀ ਮੇਰੀ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ, ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਆ ਵੀ ਇਸ ਵਾਰ ਭਗਵੰਤ ਮਾਨ ਜੀ ਕੋਲੋਂ ਕਿੱਦਾਂ ਵੀ ਕਰਕੇ ਨਾ ਡੋਡਿਆਂ ਦੀ ਖੇਤੀ ਲਾਗੂ ਲਾਗੂ ਕਰਾ ਲਓ। ਡੋਡਿਆਂ ਦੀ ਖੇਤੀ ਜਦ ਤੱਕ ਲਾਗੂ ਨਹੀਂ ਹੁੰਦੀ, ਉਦੋਂ ਤੱਕ ਪੰਜਾਬ ਦਾ ਫਾਇਦਾ ਨਹੀਂ ਹੋਣਾ, ਉਦੋਂ ਤੱਕ ਪੰਜਾਬ ਦੀ ਤਰੱਕੀ ਨਹੀਂ ਹੋਣੀ, ਉਦੋਂ ਤੱਕ ਕਿਸਾਨਾਂ ਦੀ ਜਿਹੜੀ ਇਨਕਮ ਆ ਦੁੱਗਣੀ ਨਹੀਂ ਹੋਣੀ, ਤਿੱਗਣੀ ਨਹੀਂ ਹੋਣੀ, ਉਦੋਂ ਤੱਕ ਪੰਜਾਬ 'ਚੋਂ ਨਸ਼ੇ ਨਹੀਂ ਨਿਕਲਣੇ। ਕਿੱਦਾਂ ਵੀ ਕਰਕੇ ਇਹ ਕੋਸ਼ਿਸ਼ ਕਰੋ ਵੀ ਪੰਜਾਬ 'ਚ ਡੋਡਿਆਂ ਦੀ ਖੇਤੀ ਹੋਵੇ ਤੇ ਲੋਕਾਂ ਦੀ ਖੁੱਲ੍ਹੀ ਇਨਕਮ ਵਧੇ, ਜ਼ਮੀਨਾਂ ਦਾ ਮੁੱਲ ਪਵੇ, ਤੁਹਾਡੀ ਮਿਹਨਤ ਦਾ ਮੁੱਲ ਪਵੇ। ਪਰ ਚੰਦ ਕੁ ਪੜ੍ਹੇ ਲਿਖੇ ਲੋਕ ਆ, ਬਾਕੀ ਸਭ ਬਸ ਉਹੀ ਹੋਰ ਹੀ ਚੱਕਰਾਂ 'ਚ ਪਏ ਫਿਰਦੇ, ਹੋਰ ਹੀ ਚੱਕਰਾਂ 'ਚ। ਤੇ ਵੀਰੋ, ਬੇਨਤੀ ਆ ਵੀ ਜਿਹੜਾ ਚੀਜ਼ਾਂ ਦੀ ਜ਼ਰੂਰਤ ਆ ਉਹ ਉਹ ਹੋਣੀ ਚਾਹੀਦੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਅਮਰੀਕਾ ਕੈਨੇਡਾ ਪੜ੍ਹਨ ਜਾਂਦੇ, ਉਹ ਬਾਅਦ ਚ ਆਉਂਦੇ ਕਿਉਂ ਨਹੀਂ ਹੈ? ਸਾਰਾ ਸਾਰਾ ਪੰਜਾਬ ਅਮਰੀਕਾ, ਕੈਨੇਡਾ, ਇੰਗਲੈਂਡ ਪੜ੍ਹਾਈ ਦੇ ਬੇਸ ਤੇ ਗਿਆ ਹੋਇਆ, ਤੇ ਜਿਹੜੀ ਜੌਬ ਆ ਉਹ ਇੱਥੇ ਜੋ ਥਾਣੇਦਾਰ, ਜੋ ਆਈਪੀਐਸ ਆਫੀਸਰ, ਉਹ ਸਭ ਬਿਹਾਰ ਦੇ ਲੋਕ ਲੱਗੇ ਹੋਏ ਆ। ਇਹ ਤੁਸੀਂ ਕਿਹੜੇ ਪੜ੍ਹ ਕੇ, ਪਤਾ ਨਹੀਂ ਕਿਹੜੇ ਕਿੱਥੇ ਪੜ੍ਹ ਕੇ, ਕਿਤੇ ਪਰੇ ਕਿਤੇ ਨਾਸਾ ਨੂਸਾ ਨਹੀਂ ਤੁਹਾਨੂੰ ਲੈ ਜਾਂਦੇ ਵੀ ਚਲੋ ਇੱਕ ਪਰੇ ਹੋਰ ਦੁਨੀਆ ਹੈਗੀ ਆ ਤੇ ਉੱਥੇ ਜਾ ਕੇ ਤੁਸੀਂ ਨੌਕਰੀਆਂ ਕਰੋ, ਤੁਹਾਡੀ ਉੱਥੇ ਜ਼ਿਆਦਾ ਲੋੜ ਆ, ਹੈਂ?
ਯਾਰ ਪੜ੍ਹ ਕੇ ਆਓ ਪੰਜਾਬ 'ਚ ਆ ਕੁਛ ਕੁ ਨੌਜਵਾਨਾਂ ਜਿਨ੍ਹਾਂ ਨੇ ਕ੍ਰੀਏਟੀਵਿਟੀ ਕੀਤੀ, ਆਪਣੇ ਬਿਜ਼ਨਸ ਨੂੰ ਵਧਾਇਆ ਹੈ ਨਾ। ਕੁਛ ਹੁਣ ਨਿਹੰਗ ਸਿੰਘ ਬੜੇ ਚੰਗਾ ਕਰਨ ਲੱਗੇ, ਜਿਹੜਾ ਸ਼ਰਦਾਈ ਦੇ ਲੰਗਰ ਲਾਉਣ ਲੱਗੇ ਆ, ਉਹ ਵੀ ਇੱਕ ਤਾਕਤਵਰ ਚੀਜ਼ ਲੋਕਾਂ ਨੂੰ ਮਿਲ ਰਹੀ ਆ, ਬੜਾ ਫਾਇਦਾ ਆ। ਉਹ ਵੀ ਬਈ ਜਿੱਥੇ ਕੋਈ ਵੀਡੀਓ ਕਿਸੇ ਨਿਹੰਗ ਸਿੰਘ ਦਾ ਹੁੰਦਾ, ਕੱਢ ਕੇ ਸ਼ੇਅਰ ਕਰਿਆ ਕਰੋ ਵੀਰੋ, ਕੱਢ ਕੇ ਸ਼ੇਅਰ ਕਰਿਆ ਕਰੋ ਤਾਂ ਕਿ ਹੌਸਲਾ ਅਫਜ਼ਾਈ ਹੋਵੇ, ਬੰਦੇ ਨੂੰ ਚਾਰ ਪੈਸੇ ਬਚਣ ਤੇ ਫਾਇਦਾ ਹੋਵੇ। ਤੇ ਵੀਰੋ ਕਿੱਦਾਂ ਵੀ ਕਰਕੇ ਕਿ ਭਗਵੰਤ ਮਾਨ ਜੀ ਨੂੰ ਪ੍ਰੈਸ਼ਰਾਈਜ਼ ਕਰੋ ਵੀ ਭੁੱਕੀ ਦੀ ਖੇਤੀ ਜਿਹੜੀ ਆ ਹੋਣੀ ਚਾਹੀਦੀ ਆ, ਡੋਡਿਆਂ ਦੀ ਖੇਤੀ ਹੋਣੀ ਚਾਹੀਦੀ ਆ। ਨਾਲੇ ਸਾਡੇ ਵਰਗਾ ਵੀ ਜਿਹੜਾ ਹੈਗਾ ਕੋਈ ਵਿਹਲੜ, ਉਹ ਵੀ ਕਿਤੇ ਕਿਤੇ ਮਾਸਾ ਖਾ ਲਿਆ ਕਰੂ, ਕਿਉਂਕਿ ਸਾਡੇ ਵਰਗਿਆਂ ਕੋਲ ਪੈਸੇ ਤੇ ਹੁੰਦੇ ਨਹੀਂ, ਪੈਸੇ ਬਿਨਾਂ ਕੋਈ ਆਉਂਦਾ ਨਹੀਂ। ਤੇ ਕਿਤੇ ਇੱਦਾਂ ਹੀ ਯਾਰ ਬੇਲੀ ਦੇ ਜਾ ਕੇ ਥੋੜ੍ਹੀ ਬਹੁਤੀ ਖਸਖਾਸ, ਥੋੜ੍ਹੀ ਬਹੁਤੀ ਫੀਮ ਖਾ ਖੂ ਲਿਆ ਕਰੂ, ਸਾਡੇ ਵਰਗਿਆਂ ਦਾ ਫਾਇਦਾ ਹੋ ਜਾਊਗਾ। ਤੇ ਵੀਰੋ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।